ਆ ਰਿਹਾ, ਮੈਂ ਵੀ ਆ ਰਿਹਾ।
ਅਮਰ ਰਹੇ, ਅਮਰ ਰਹੇ। ਅਜੀਤ ਅਜੀਤ ਅਖਬਾਰ ਵਾਲੇ ਗੁਰਮੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਅਜੀਤ ਅਖਬਾਰ ਵਾਲੇ ਗੁਰਮੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਰਹੂਮ ਪੱਤਰਕਾਰ ਗੁਰਮੀਤ ਸਿੰਘ ਅਮਰ ਰਹੇ।
ਮੈਂ ਕੋਈ ਲਾ ਦੂੰਗਾ। ਓਕੇ ਬਾਬੂ, ਓਕੇ ਓਕੇ ਓਕੇ। ਹਾਂਜੀ ਹਾਂਜੀ, ਹਾਂ ਕਰਦਾ।
ਅ, ਅਸੀਂ ਅੱਜ ਮਰਹੂਮ ਅ, ਸਰਦਾਰ ਗੁਰਮੀਤ ਸਿੰਘ, ਜੋ ਕਿ ਅਜੀਤ ਦੇ ਵਿੱਚ, ਅਜੀਤ ਅਖਬਾਰ ਦੇ ਵਿੱਚ, ਅਜੀਤ ਗਰੁੱਪ ਦੇ ਵਿੱਚ ਉਹਨਾਂ ਨੇ ਬਹੁਤ ਲੰਮਾ ਸਮਾਂ ਅ, ਫਰੀਦਕੋਟ, ਕੋਟਕਪੂਰੇ ਦੇ ਵਿੱਚ ਜਿਹੜੀਆਂ ਆਪਦੀਆਂ ਸੇਵਾਵਾਂ ਨਿਭਾਈਆਂ ਹੈਗੀਆਂ, ਅਸੀਂ ਅੱਜ ਉਹਨਾਂ ਨੂੰ ਅ, ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਅਸੀਂ ਫਰੀਦਕੋਟ ਦਾ ਜਿਹੜਾ ਅ, ਪੱਤਰਕਾਰ ਭਾਈਚਾਰਾ ਹੈਗਾ ਔਰ ਸੀਨੀਅਰ ਸਿਟੀਜ਼ਨ ਔਰ ਕੁਝ ਸ਼ਹਿਰ ਦੇ ਸਮਾਜ ਸੇਵੀ ਔਰ ਅ, ਜਿਹੜੇ ਕੋਈ ਰਾਜਨੀਤਿਕ ਲੋਕ ਸੀਗੇ, ਅਸੀਂ ਉਹਨਾਂ ਨੇ ਰਲ ਕੇ ਮੋਮਬੱਤੀਆਂ ਜਗਾ ਕੇ ਰੈਸਟ ਹਾਊਸ ਦੇ ਵਿੱਚ ਉਹਨਾਂ ਨੂੰ ਮੌਨ ਰੱਖ ਕੇ ਜਿਹੜੀ ਸ਼ਰਧਾਂਜਲੀ ਦਿੱਤੀ ਹੈ। ਔਰ ਪੱਤਰਕਾਰੀ ਦੇ ਖੇਤਰ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਦਾ ਨਾਮ ਜਿਹੜਾ ਹੈਗਾ ਉਹ ਬੜੇ ਅਦਬ ਨਾਲ ਅ, ਜਿਹੜਾ ਲਿਆ ਜਾਂਦਾ ਹੈਗਾ ਤੇ ਲਿਆ ਜਾਂਦਾ ਰਹੂਗਾ, ਕਿਉਂਕਿ ਉਹਨਾਂ ਨੇ ਅ, ਜੋ ਉਹਨਾਂ ਨੇ ਪੱਤਰਕਾਰੀ, ਜਿਸ ਸਮੇਂ ਉਹਨਾਂ ਨੇ ਪੱਤਰਕਾਰੀ ਕੀਤੀ ਹੈ ਤਾਂ ਉਹ ਸਮਾਂ ਬਹੁਤ ਇੱਕ ਅ, ਜਿਹੜਾ ਦੌਰ ਸੀਗਾ ਉਹ ਬੜਾ ਇੱਕ ਅ, ਮਤਲਬ ਪਿਛੜਿਆ ਦੌਰ ਸੀਗਾ। ਉਸ ਦੌਰ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜੀ ਪੱਤਰਕਾਰੀ ਕੀਤੀ ਹੈ ਔਰ ਅਸੀਂ ਉਹਨਾਂ ਨੂੰ ਅ, ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹ ਜਿਹੜੀ ਅ, ਜਿਹੜੀ ਆ ਮੋਮਬੱਤੀਆਂ ਜਗਾਈਆਂ, ਅਸੀਂ ਸ਼ਰਧਾਂਜਲੀ ਦਿੰਦੇ ਹਾਂ। ਔਰ ਉੱਥੇ ਦੂਸਰੇ ਪਾਸੇ ਅਸੀਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਹੈਗਾ ਸੱਚੇ ਪਾਤਸ਼ਾਹ ਅੱਗੇ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਪਰਿਵਾਰ ਨੂੰ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਪਿੱਛੇ ਸੁੱਖ ਸ਼ਾਂਤੀ ਰਵੇ।
ਸਿੰਘ ਜੀ ਬੜੇ ਹੀ ਸੀਨੀਅਰ ਪੱਤਰਕਾਰ ਰਹੇ ਨੇ ਸਾਡੇ। ਪਿਛਲੇ ਦਿਨੀ ਉਹਨਾਂ ਦੀ ਅਮ, ਮੌਤ ਹੋ ਗਈ ਹੈ, ਜਿਸ ਤੇ ਕਿ ਪੂਰੇ ਪੱਤਰਕਾਰ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਤਾਂ ਇਸ ਦੁੱਖ ਦੀ ਘੜੀ ਵਿੱਚ ਤਮਾਮ ਪੱਤਰਕਾਰ ਭਾਈਚਾਰਾ ਜਿਹੜਾ ਹੈ, ਨਾਲ ਸ਼ਹਿਰ ਦੇ ਮੰਨੇ ਪਰਮੰਨੇ ਜੋ ਸੀਨੀਅਰ ਸਿਟੀਜ਼ਨ ਨੇ, ਉਹ ਤਮਾਮ ਲੋਕ ਇਕੱਠਾ ਹੋਏ ਅਤੇ ਦੋ ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਉਹ ਅਰਪਿਤ ਕੀਤੀ ਗਈ ਹੈ। ਤਾਂ ਜਿਸ ਤਰੀਕੇ ਨਾਲ ਉਹਨਾਂ ਦੀ ਸਾਫ਼ ਸੁਥਰੀ ਸ਼ਖਸੀਅਤ ਰਹੀ ਹੈ, ਉਹਨਾਂ ਨੂੰ ਵੇਖਦੇ ਹੋਏ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਨਾਮ ਤੇ ਕੁਝ ਭਲਾਈ ਕੰਮ ਜਿਹੜੇ ਨੇ ਉਹ ਵੀ ਸ਼ੁਰੂ ਕੀਤੇ ਜਾਣਗੇ। ਤਾਂ ਸਾਡੇ ਸਾਰੇ ਪੱਤਰਕਾਰ ਭਾਈ ਚਲੋ ਭਾਈਚਾਰੇ ਵੱਲੋਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਜਿਹੜਾ ਹੈਗਾ ਸਾਂਝਾ ਕੀਤਾ ਜਾਂਦਾ। ਇਸ ਦੁੱਖ ਦੀ ਘੜੀ ਵਿੱਚ ਤਮਾਮ ਪੱਤਰਕਾਰ ਭਾਈਚਾਰਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ।
ਅੱਜ ਦਾ ਦਿਨ ਫਰੀਦਕੋਟ ਵਾਸਤੇ, ਫਰੀਦਕੋਟ ਦੇ ਲੋਕਾਂ ਵਾਸਤੇ ਬਹੁਤ ਹੀ, ਮੈਂ ਸਮਝਦਾ ਹਾਂ ਕਿ ਮਾੜਾ ਦਿਨ ਹੈ, ਕਿਉਂਕਿ ਜਿਹੜਾ ਪੱਤਰਕਾਰ ਹੁੰਦਾ, ਜਿਸ ਤਰ੍ਹਾਂ ਸਰਦਾਰ ਗੁਰਮੀਤ ਸਿੰਘ ਸੀਨੀਅਰ ਸੀਗੇ, ਉਹਨਾਂ ਨੇ ਅਜੀਤ ਵਾਸਤੇ ਬਹੁਤ ਲੰਮਾ ਸਮਾਂ ਕੰਮ ਕੀਤਾ। ਮੈਂ ਸਮਝਦਾ ਹਾਂ ਵੀ ਪੱਤਰਕਾਰੀ ਇੱਕ ਇਹੋ ਜਿਹੀ ਚੀਜ਼ ਹੈ ਜਿਨ੍ਹਾਂ ਨੂੰ ਰਾਤ ਨੂੰ ਸਾਨੂੰ ਘਰੇ ਬੈਠਿਆਂ ਨੂੰ, ਅਸੀਂ ਸੁੱਤੇ ਪਏ ਨੇ ਤੇ ਤੜਕੇ ਸਾਡੇ ਬਾਰ ਦੇ ਵਿੱਚ ਅਖਬਾਰ ਜਾਂਦਾ ਹੈ। ਰਾਤ ਨੂੰ ਅਸੀਂ ਬੈਠੇ ਹੁੰਦੇ ਟੀਵੀ ਤੇ ਅਸੀਂ ਖਬਰਾਂ ਸੁਣਦੇ ਹਾਂ, ਤਾਂ ਕਿ ਸਾਨੂੰ ਇਹ ਪਤਾ ਲੱਗਦਾ ਵੀ ਸਾਡਾ ਜਿਹੜਾ ਪੰਜਾਬ ਅੱਜ ਕਿੱਥੋਂ ਤੱਕ ਪਹੁੰਚ ਚੁੱਕਿਆ, ਪੰਜਾਬ ਦੇ ਵਿੱਚ ਕੀ ਹਰਕਤਾਂ ਹੋ ਰਹੀਆਂ, ਕੀ ਨਹੀਂ ਹੋ ਰਹੀਆਂ। ਇਹ ਸਾਰਾ ਕੁਝ ਜਿਹੜਾ ਪੱਤਰਕਾਰੀ ਦੀ ਦੇਣ ਹੈ, ਚਾਹੇ ਉਹ ਮੀਡੀਆ ਟੀਵੀ ਮੀਡੀਆ ਹੋਵੇ, ਚਾਹੇ ਪੱਤਰਕਾਰ ਮੀਡੀਆ ਹੋਵੇ। ਲੇਕਿਨ ਮੈਂ ਸਮਝਦਾ ਕਿ ਮੈਨੂੰ ਕੱਲ ਜਦੋਂ ਬੱਬੂ ਬਰਾੜ ਜੀ ਨੇ ਗੱਲ ਕੀਤੀ, ਮੈਨੂੰ ਗੱਲ ਯਾਦ ਆਈ ਉਹਨਾਂ ਦੀ ਪੁਰਾਣੀ ਬੜੀ, ਕਿਉਂਕਿ ਉਹਨਾਂ ਦਾ ਸਰਦਾਰ ਅਵਤਾਰ ਸਿੰਘ ਬਰਾੜ ਦੇ ਨਾਲ ਬੜਾ ਨਜ਼ਰਾਨਾ ਸੀ, ਬਹੁਤ ਨੇੜੇ ਸੀ। ਔਰ ਉਹ ਜਦੋਂ ਵੀ ਕੋਈ ਗੱਲ ਕਰਨੀ, ਬਰਾੜ ਸਾਹਿਬ ਨੇ ਕਹਿਣਾ, "ਗੁਰਮੀਤ ਸਿੰਘ ਨੂੰ ਬੁਲਾਓ।" ਗੁਰਮੀਤ ਸਿੰਘ ਨੂੰ ਹਮੇਸ਼ਾ ਪਹਿਲੀ ਕੁਰਸੀ ਤੇ ਬਰਾੜ ਸਾਹਿਬ ਬਹਾਉਂਦੇ ਸੀ ਔਰ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ। ਰਹੇ ਤਾਂ ਅੱਜ ਤੱਕ ਸਾਡੇ ਕੋਲ ਬਰਾੜ ਸਾਹਿਬ ਨਹੀਂ, ਬਰਾੜ ਸਾਹਿਬ ਵੀ ਚਲੇ ਗਏ, ਲੇਕਿਨ ਗੁਰਮੀਤ ਸਿੰਘ ਦਾ ਜਾਣਾ ਮੈਂ ਸਮਝਦਾ ਵੀ ਸਾਡੇ ਇੱਕ ਪੱਤਰਕਾਰਾਂ ਪੱਤਰਕਾਰਾਂ ਵਾਸਤੇ ਬਹੁਤ ਹੀ ਇੱਕ ਦਰਦਨਾਕ ਖਬਰ ਕੱਲ੍ਹ ਸਾਨੂੰ ਸੁਣਨ ਚ ਮਿਲੀ ਆ। ਪ੍ਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਰੇ ਪੱਤਰਕਾਰਾਂ ਨੂੰ ਔਰ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।